ਸਵਾਗਤ ਹੈ ਤੁਹਾਡਾ Dhaliwal Dairy Farm ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਰਮਾਣਾ ਜੀਤ ਸਿੰਘ, ਜ਼ਿਲ੍ਹਾ ਫਰੀਦਕੋਟ ਵਿੱਚੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਝੋਟੀ ਦਿਖਾਉਣੀ ਆ, ਪਹਿਲਾ ਸੂਆ ਸੂਣ ਵਾਲੀ। ਦੇਖ ਸਕਦੇ ਹੋ, ਬਹੁਤ ਸੋਹਣੀ ਝੋਟੀ ਆ। ਡਿਟੇਲ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਕਰਦੇ ਆਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਜਗਤਾਰ ਸਿੰਘ ਜੀ, ਥਾਣਾ ਸੁਜਾਨ ਸਿੰਘ, ਪਿੰਡ ਰਮਾਣਾ ਜੀਤ ਸਿੰਘ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਬਾਈ।
ਸਤਾਨਵੇਂ ਅੱਠ ਸੌ ਉੱਨੀ ਬਾਰਾਂ ਪੰਜ ਸੌ ਚਾਰ।
ਫੋਨ ਨੰਬਰ ਦੁਬਾਰੇ ਫੇਰ ਬੋਲ ਦਿਓ।
ਸਤਾਨਵੇਂ ਅੱਠ ਸੌ ਉੱਨੀ ਬਾਰਾਂ ਪੰਜ ਸੌ ਚਾਰ।
ਠੀਕ ਆ ਬਾਈ, ਕੀ ਡਿਟੇਲ ਆ ਝੋਟੀ ਦੀ? ਕਿੰਨਵਾਂ ਸੂਆ ਇਹ?
ਇਹ ਪਹਿਲਾ ਸੂਆ ਹੈ ਜੀ।
ਠੀਕ ਆ ਬਾਈ, ਕਿੰਨੇ ਕੁ ਦਿਨ ਲੈ ਜੂ ਹਜੇ?
ਇਹ ਹੈ ਲੈ ਜੂ ਜੀ ਬਾਰਾਂ ਤੇਰਾਂ ਦਿਨ।
ਬਾਈ ਕਹਿੰਦਾ ਬਾਰਾਂ ਤੇਰਾਂ ਦਿਨ ਲੈ ਜੂਗੀ ਹਜੇ, ਵੇਖ ਸਕਦੇ ਹੋ, ਕੱਚੀ ਆ ਹਜੇ। ਤੇ ਬਾਈ, ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਆ? ਆਪਣੀ ਘਰ ਦੀ ਝੋਟੀ ਆ ਇਹ?
ਇਹ ਘਰ ਦੀ ਝੋਟੀ ਹੈ ਜੀ, ਇਹਦੀ ਮਾਂ ਥੱਲੇ ਸੀਗਾ ਜੀ ਚੌਦਾਂ ਲੀਟਰ ਦੁੱਧ।
ਬਾਈ ਕਹਿੰਦਾ ਇਹਦੀ ਮਾਂ ਥੱਲੇ ਚੌਦਾਂ ਕਿਲੋ ਦੁੱਧ ਚੋਇਆ, ਘਰ ਦੀ ਝੋਟੀ ਆ। ਠੰਡੀ ਸੀਲ ਆ ਪੂਰੀ ਬਈ?
ਹੈ?
ਠੰਡੀ ਸੀਲ ਆ ਪੂਰੀ?
ਪੂਰੀ ਸੀਲ ਆ, ਜਿਵੇਂ ਮਰਜ਼ੀ ਮੈਂ ਹੱਥ ਲਾਈ ਜਾਂਦੀ।
ਠੰਡੀ ਸੀਲ ਪੂਰੀ ਆ, ਵੇਖ ਸਕਦੇ ਹੋ, ਬਾਈ ਦੇ ਘਰ ਦੀ ਝੋਟੀ ਆ। ਤੋਰ ਦਿਓ ਬਾਈ ਮਾੜਾ। ਪੂਰੀ ਰਾਜੀ ਬੜੀ ਝੋਟੀ ਆ, ਸੋਹਣੇ ਮੂੰਹ ਮੱਥੇ ਦੀ ਆ, ਦੇਖ ਸਕਦੇ ਹੋ। ਲੇਵਾ ਹਜੇ ਕੱਚਾ ਪਿਆ, ਝੋਲੀ ਭਰਨੀ ਆ ਵੈੜ ਨੇ। ਥਣ ਹਵਾਨਾ ਦੇਖ ਸਕਦੇ ਹੋ, ਕੱਲਾ ਕੱਲਾ ਥਣ ਪੂਰਾ ਗੈਪ ਤੇ ਲੱਗਿਆ ਹੋਇਆ, ਸੋਹਣਾ ਮੁੱਠੀ ਵਾਲਾ ਥਣ ਹੈ, ਦੇਖ ਸਕਦੇ ਹੋ, ਪੂਰੀ ਚੰਗੀ ਝੋਟੀ ਆ। ਬਾਈ, ਕੀ ਮੁੱਲ ਰੱਖਤਾ ਇਹਦਾ?
ਇੱਕ ਲੱਖ ਪੰਜ ਹਜ਼ਾਰ।
ਮਾਣ ਤਾਨ ਹੋ ਜੂ ਮੌਕੇ ਤੇ?
ਮਾਣ ਤਾਨ ਤਾਂ ਮੌਕੇ ਤੇ ਹੋ ਜੂਗੀ।
ਇੱਕ ਲੱਖ ਤੇ ਪੰਜ ਹਜ਼ਾਰ ਰੁਪਿਆ ਬਾਈ ਨੇ ਮੁੱਲ ਕੀਤਾ। ਬਾਈ ਕਹਿੰਦਾ ਮਾਣ ਤਾਨ ਜ਼ਰੂਰ ਕਰਾਂਗੇ ਮੌਕੇ ਤੇ। ਕਿਸੇ ਨੂੰ ਵੀ ਇਹ ਝੋਟੀ ਪਸੰਦ ਆਉਂਦੀ ਆ ਤਾਂ ਬਾਈ ਨਾਲ ਸੰਪਰਕ ਕਰਕੇ ਤੇ ਆਪਣੀ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ। ਇੱਕ ਵਾਰ ਫੇਰ ਦਿਖਾ ਦਿੰਦੇ ਆ, ਸਿੰਗਾਂ ਸੁੰਗਾਂ ਦੀ ਵੀ ਬਹੁਤ ਸੋਹਣੀ ਆ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।